ਮੈਨੂੰ ਪਤਾ ਹੁਣ ਮੈਂ ਦਿਨ ਟਪਾ ਲੈਣਾ, ਰਾਤ ਟਪਾਉਣੀ ਔਖੀ ਹੈ ਆਪਦੇ ਪਰਿਵਾਰ ਦੇ ਨਾਲ।
ਕਿ ਬੱਚਾ ਮੇਰਾ ਜੀ ਨਹੀਂ ਲੱਗਦਾ?
ਨਾ ਨਹੀਂ ਲੱਗਦਾ ਜੀ। ਮੁੰਡਾ ਮੇਰਾ ਕੋਲੇ ਆ, ਉਹ ਵਿਚਾਰਾ ਜਵਾਕ ਮੇਰੇ ਬਣੀ ਰੋਂਦੇ ਨੂੰ ਦੇਖ ਕੇ ਝੱਲਿਆ ਨਹੀਂ ਜਾਂਦਾ ਉਹ ਤੋਂ।
ਹੂੰ।
ਕਾਰਨ ਤਾਂ ਜੀ ਕੁਛ ਹੀ ਨਹੀਂ ਬਣਿਆ, ਬਸ ਵੀ ਉਹ ਤਾਂ ਮੈਂ ਚੰਗੀ ਭਲੀ ਨੂੰ ਮੈਂ ਕਣਕ ਦਾ ਢੋਲ ਭਰਾਇਆ ਮੇਰੇ ਨਾਲ ਆਪ ਤਾਂ, ਤੇ ਦੂਜੇ ਦਿਨ ਅਸੀਂ ਤੂੜੀ ਬਣਾਈ ਹੈ, ਦੋ ਟਰਾਲੀਆਂ ਤੂੜੀ ਦੀਆਂ ਮੇਰੇ ਨਾਲ ਚਕਾਈਆਂ, ਸਾਰਾ ਦਿਨ ਵਧੀਆ ਹੱਸੀ ਖੇਡੀ ਗਏ ਅਸੀਂ। ਤੇ ਦੂਜੇ ਚਾਰ ਤਰੀਕ ਨੂੰ ਮੈਂ ਹਜ਼ੂਰ ਸਾਹਿਬ ਵਾਲਿਆਂ ਦੀ ਕਣਕ ਇਕੱਠੀ ਕਰਾਉਣ ਗਿਆ ਸੀਗਾ। ਵਧੀਆ ਮੈਂ ਹੱਸਦੀ ਖੇਡਦੀ ਨੂੰ ਛੱਡ ਕੇ ਗਿਆ ਗਾ ਘਰੇ, ਮੈਂ ਕਿਹਾ ਕੋਈ ਦਾਲ ਪਾਣੀ ਨੂੰ ਜੇ ਕੋਈ ਪੈਸਾ ਰੱਖਣਾ ਉਹ ਵੀ ਤਾਂ ਦੱਸ ਦੇ, ਮੈਂ ਮੈਂ ਪੈਸੇ ਦੇ ਜਾਣਾ। ਇੱਕ ਸੌ ਚਾਲੀ ਰੁਪਏ ਦੇ ਕੇ ਗਿਆ ਮੈਂ। ਇਹਨੂੰ ਕਹਿੰਦੀ ਕਹਿੰਦੀ ਕਿ ਜੇ ਤਾਂ ਬਣਾਉਣੀ ਹੱਥ ਨੇ ਤਾਂ ਪੈਸੇ ਦੇ ਜਾ, ਕਹਿੰਦੀ ਨਹੀਂ, ਕਹਿੰਦੀ ਰੁੱਖੀ ਖਾ ਲਈ। ਫਿਰ ਆਹ ਗੱਲ ਹੋਈ ਹੈਗੀ, ਚੰਗੀ ਭਲੀ ਨੂੰ ਹੱਸਦੀ ਖੇਡਦੀ ਨੂੰ ਛੱਡ ਕੇ ਗਿਆ ਮੈਂ। ਐ ਹੁਣ ਮਾੜਾ ਮੋਟਾ ਗੁੱਸੇ ਮਸਾਲੇ ਤਾਂ ਘਰਾਂ 'ਚ ਹੁੰਦੇ ਆ, ਹਰੇਕ ਹੀ ਹੁੰਦਾ ਬਾਈ।
ਕੀ ਨਾਂ ਗਾ ਤੇ ਕੀ ਕੀ ਘਰੋਂ ਲੈ ਕੇ ਗਈ ਹੈਗੀ?
ਨਾਂ ਤਾਂ ਜੀ ਉਹਦਾ ਨਾਂ ਬਲਜੀਤ ਕੌਰ ਹੈ, ਕੁੜੀ ਦਾ ਨਾਂ ਜਸ਼ਨਦੀਪ ਕੌਰ ਹੈਗੀ, ਉਹਦੇ ਨਾਲ ਗਈ ਹੈਗੀ, ਨਾਲ ਲੈ ਗਈ ਉਹਨੂੰ।
ਕਿੰਨੇ ਕੁ ਸਾਲ ਦੀ ਕੁੜੀ ਹੈ?
ਹੈਗੀ ਹੈ ਜੀ ਬਾਰਾਂ ਤੇਰਾਂ ਸਾਲਾਂ ਦੀ।
ਹੂੰ।
ਤੇ ਇੱਕ ਦਿਨ ਉਹ ਚਾਰ ਦਿਨ ਪਹਿਲਾਂ ਰੁੱਸ ਕੇ ਪਹਿਲਾਂ ਵੀ ਗਈ ਸੀਗੀ ਮੇਰੇ ਨਾਲ, ਕਹਿੰਦੀ ਮੈਂ ਤਾਂ ਕਿ ਢਿੱਲੀ ਆ ਗਈ ਉੱਥੇ ਮੇਰੇ ਸਹੁਰੀ ਬਾਗੀ ਕੋਟਲੀ ਕਲਾਂ। ਤੇ ਜਦੋਂ ਬਾਗੀ ਉਹ ਬਾਗੀ ਉੱਥੇ ਤੇ ਚਾਰ ਦਿਨ ਮੈਂ ਚਾ- ਚਾ- ਚੌਥੇ ਪੰਜਵੇਂ ਦਿਨ ਗਿਆ ਲੈਣ, ਮੈਨੂੰ ਫੋਨ ਕਰਤਾ ਮੇਰੀ ਭੂਆ ਸਾਰੇ ਆਣ ਮੇਰੇ ਸਾਰੇ ਮੇਰੇ ਸਰੀਕਾ ਕਬੀਲਾ, ਕਹਿੰਦਾ ਤੂੰ ਜਾ ਕੇ ਲਿਆ ਵੀ ਨਾਲੇ ਜਵਾਕਾਂ ਦੀ ਪੜ੍ਹਾਈ ਖਰਾਬ ਹੋਈ ਜਾਂਦੀ, ਕੋਈ ਜਵਾਕ ਘਰੇ ਬੈਠੇ ਸੀਗੇ। ਤੇ ਜਦੋਂ ਮੈਂ ਬਾਗਾ ਲੈਣ ਉੱਥੇ ਲਿਆਇਆ ਜਾ ਕੇ ਮੈਂ ਉਹਨੂੰ, ਤੇ ਮੈਨੂੰ ਕਹਿੰਦੀ ਜੇ ਤੂੰ ਮੈਂ ਵਗ ਜਾਂਦੀ, ਕਹਿੰਦੀ ਤੂੰ ਮੈਨੂੰ ਜਾਣ ਨਹੀਂ ਦਿੰਦਾ। ਮੈਂ ਕਿਹਾ ਮੈਂ ਕਰਾਂ ਕੀ, ਜਵਾਕ ਰੋਂਦੇ ਨੇ। ਮੈਂ ਕਿਹਾ ਮੈਂ ਮੈਂ ਕਿਹੜਾ ਤੈਨੂੰ ਜਾਣ ਕੇ ਉਹ ਕਰਿਆ ਸੀਗਾ। ਮੈਂ ਚੱਲ ਮੈਂ ਗੁੱਸੇ ਮਸਾਲੇ 'ਚ ਕੁਛ ਕਹਿ ਵੀ ਦਿੱਤਾ ਹੋਊਗਾ, ਹੁਣ ਐਂ ਤਾਂ ਨਹੀਂ ਵੀ ਜੀ ਸੀਰੀਅਸ ਹੀ ਲੈ ਜੇ ਇਹੋ ਜੀ ਵੀ ਐਂ ਤਾਂ ਨਹੀਂ ਹੁੰਦਾ ਵੀ ਜਾਂ ਐਂ ਰਿਸ਼ਤੇ ਟੁੱਟ ਜਾਂਦੇ ਨੇਗੇ। ਮੈਨੂੰ ਪਤਾ ਜਿਵੇਂ ਚੌਦਾਂ ਸਾਲ ਚੌਦਾਂ ਸਾਲ ਹੋ ਗਏ ਸਾਨੂੰ ਵਿਆਹ ਨੂੰ, ਮੈਂ ਦਿਲ ਦੀ ਗੱਲ ਨਹੀਂ ਸੀ ਦੱਸੀ ਵੀ ਮੈਂ ਤੈਨੂੰ ਹੱਥ ਨੇ ਜਦੋਂ ਪਰਾਂ ਉਰਾਂ ਵਗ ਜਾਂਦੀ ਉਹਦੀ ਪੁੱਛਦਾ ਮੁੰਡੇ ਨੂੰ ਮੇਰੇ ਨੂੰ, ਮੈਂ ਜਵਾਕਾਂ ਨੂੰ ਵੀ ਤੁਹਾਡੀ ਮਾਂ ਕਿੱਥੇ ਆ। ਇੰਨੇ ਦੇ ਤੇ ਅੱਜ ਬਾਕਾਇ ਤਰੀਕ ਹੋ ਗਈ, ਮੈਨੂੰ ਤਾਂ ਮੇਰਾ ਤਾਂ ਦਿਮਾਗ ਹੱਲਣ ਵਾਲਾ ਹੋਇਆ ਪਿਆ ਬਾਈ ਵੀ ਕਿੱਥੇ ਕੀ ਗੱਲ ਬਣ ਗਈ ਮੇਰੇ ਨਾਲ। ਕੀ ਵਧੀਆ ਹਾਸੇ ਖੇਡਦੇ, ਵਧੀਆ ਬਸਦਾ ਸਾਡਾ ਘਰ ਸੀ। ਗਾਂ ਮੇਰੀ ਸੂਣ ਵਾਲੀ ਸੀਗੀ, ਦੂਜੇ ਦਿਨ ਗਾਂ ਸੂਪੀ ਮੇਰੀ, ਉਹ ਬੈਠੀ ਹੈਗੀ, ਜਮਾ ਸੂਆ ਖਰਾਬ ਹੋ ਗਿਆ ਉਹਦਾ।
ਤੇ ਅਹ, ਜੇ ਕਿਸੇ ਲੋਕਾਂ ਨੂੰ ਕੀ ਅਪੀਲ ਕਰੇਗਾ ਜੇ ਕੋਈ ਦੇਖਦਾ ਹੋਵੇ ਉਹਨੂੰ?
ਮੈਂ ਤਾਂ ਅਪੀਲ ਇਹੀ ਕਰਦਾ ਬਾਈ, ਚੱਲ ਕੋਈ ਗੱਲ ਨਹੀਂ, ਗੁੱਸੇ ਮਸਾਲੇ ਹੋ ਕੇ ਬਾਗੀ, ਮੈਂ ਉਹਨੂੰ ਮਾਫੀ ਵੀ ਦੇ ਦੂੰਗਾ, ਪਰ ਵੀ ਮੇਰੇ ਨਾਲ ਇਹ ਜ਼ੁਲਮ ਨਾ ਕਰਦੀ। ਮੈਨੂੰ ਮੈਂ ਮੈਂ ਆਹ ਤਾਂ ਮੇਰੇ ਅਟੈਕ ਹੋ ਜਾਂਦਾ ਮੇਰਾ ਦੁੱਖ ਦੇਖਣ ਨੂੰ। ਮੈਨੂੰ ਪਤਾ ਹੁਣ ਮੈਂ ਦਿਨ ਟਪਾ ਲੈਣਾ, ਰਾਤ ਟਪਾਉਣੀ ਔਖੀ ਆ ਆਪਦੇ ਪਰਿਵਾਰ ਦੇ ਨਾਲ।
ਕਿ ਬੱਚਾ ਮੇਰਾ ਜੀ ਨਹੀਂ ਲੱਗਦਾ?
ਨਾ ਨਹੀਂ ਲੱਗਦਾ ਜੀ। ਮੁੰਡਾ ਮੇਰਾ ਕੋਲੇ ਆ, ਉਹ ਵਿਚਾਰਾ ਜਵਾਕ ਮੇਰੇ ਬਣੀ ਰੋਂਦੇ ਨੂੰ ਦੇਖ ਕੇ ਝੱਲਿਆ ਨਹੀਂ ਜਾਂਦਾ ਉਹ ਤੋਂ।
ਹੂੰ। ਜੇ ਵੀਡੀਓ ਤੇਰੇ ਘਰ ਵਾਲੀ ਸੁਣਦੀ ਹੋਵੇ ਤਾਂ ਉਹਨੂੰ ਕੀ ਕਹਿਣਾ ਚਾਹੁੰਦਾ?
ਮੈਂ ਤਾਂ ਇਹੀ ਕਹਿਣਾ ਚਾਹੁੰਦਾ ਵੀ ਮੈਂ ਮਾਫੀ ਮੰਗਦਾ ਜੇ ਤੈਨੂੰ ਕੋਈ ਗਲਤ ਫਲਤ ਬੋਲ ਪਿਆ ਮੈਂ ਜਾਂ ਕੋਈ ਗੁੱਸੇ ਮਸਾਲੇ ਆ ਮੇਰੇ ਨਾਲ, ਵੀ ਆਪਦੇ ਘਰੇ ਆ ਜਾ, ਮੈਂ ਮਾਫ ਕਰ ਦੂੰ ਤੈਨੂੰ। ਵੀ ਅੱਗੇ ਵਾਸਤੇ ਮੈਂ ਤੈਨੂੰ ਜਮਾਂ ਕੁਛ ਨਹੀਂ ਕਹਿੰਦਾ, ਵੀ ਚੱਲ ਆਪਦਾ ਆਪਣੇ ਜਵਾਕ ਅਸੀਂ ਆਪਾਂ ਰਲ ਮਿਲ ਕੇ ਘਰ ਵਸਦੇ, ਰਿਸ਼ਤੇ ਵਸ ਜਾਂਦੇ ਨੇ ਘਰ ਬਾਰ। ਮੈਂ ਤਾਂ ਇਹੀ ਅਪੀਲ ਮੰਗਦਾ ਵੀ ਜੇ ਕਿਸੇ ਨੂੰ ਬਾਈ ਜੇ ਕਿਸੇ ਨੇ ਦੇਖੀ ਹੈ ਜਾਂ ਕਿਸੇ ਕੋਲੇ ਬੈਠੀ ਹੈ ਰਿਸ਼ਤੇਦਾਰੀ 'ਚ, ਉਹ ਨੰਬਰ ਆਪਾਂ ਦੇ ਦੇ ਦਿੰਦੇ ਹਾਂ ਵੀ ਉਹਦੇ ਸਾਨੂੰ ਦੱਸ ਪਹੁੰਚਦਾ ਹੀ ਕਰਦੇ ਗੱਲ।
ਕੋਈ ਦਰਖਾਸਤ ਵਗੈਰਾ ਵੀ ਦਿੱਤੀ ਹੈ ਪੁਲਿਸ?
ਦਰਖਾਸਤ ਦਿੱਤੀ ਹੋਈ ਹੈ ਜੀ ਰਿਪੋਰਟ ਧਰਮ।
ਚਾਰ ਤਰੀਕ ਦੀ ਘਰੋਂ ਗਈ ਹੋਈ ਹੈ। ਮੈਨੂੰ ਨਹੀਂ ਪਤਾ ਵੀ ਜਾਂ ਕੋਈ ਕਿਸੇ ਗਲਤ ਚੱਕਰਾਂ 'ਚ ਸੀਗੀ ਉਹ ਜਾਂ ਨਾ ਮੈਂ ਕਿਤੇ ਦੇਖੀ ਹੈ। ਉਹਦਾ ਮਹਾਰਾਜ ਨੂੰ ਪਤਾ ਜੀ, ਮੈਂ ਤਾਂ ਭਰੋਸਾ ਬਹੁਤ ਕਰਦਾ ਸੀਗਾ ਉਹ 'ਤੇ। ਚੱਲ ਊਂ ਇਹ ਗੱਲੀਂ ਬਾਤੀਂ ਜਾਂ ਆਪਦੇ ਪਰਿਵਾਰ ਵਾਸਤੇ ਕਹਿੰਦਾ ਕੌਣ ਨਹੀਂ ਵੀ ਜਾਂ ਚੰਗੇ ਮਾੜੇ ਥਾਂ ਜੇ ਜੇ ਕੋਈ ਖੜੂਗਾ ਜਾਂ ਕਿਤੇ ਜਾਊਗਾ, ਰੋਕਣ ਰੋਕਦਾ ਵੀ ਅਗਲਾ। ਪਿੰਡਾਂ 'ਚ, ਸ਼ਹਿਰਾਂ ਦਾ ਕੀ ਹੁੰਦਾ ਗਾ, ਸ਼ਹਿਰਾਂ 'ਚ ਪਿੰਡਾਂ 'ਚ ਰਹਿਣ ਵਾਲੇ ਹਾਂ ਅਸੀਂ। ਆਪਦੇ ਬੱਚਿਆਂ ਨੂੰ, ਆਪਦੇ ਪਰਿਵਾਰ ਨੂੰ, ਆਪਦੇ ਜਵਾਕਾਂ ਨੂੰ ਰੋਕਾਂ ਨਹੀਂ, ਰੋਕ ਰੋਕਣ ਦਾ ਹੱਕ ਬਣਦਾ ਸਾਡਾ ਵੀ ਮਾੜੇ ਚੰਗੇ ਥਾਵਾਂ ਤੋਂ।